ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਅੱਜ ਬਣਾ ਰਹੇ ਹਾਂ ਜੀ ਆਪਾਂ ਪੇਠੇ ਦੀ ਸਬਜ਼ੀ। ਹਾਂ, ਆਪਾਂ ਪੇਠਾ ਕੱਟਿਆ ਤੇ ਇੱਕ ਬਣਾ ਰਹੇ ਹਾਂ ਆਪਾਂ ਗਾਜਰਾਂ ਦੀ ਸਬਜ਼ੀ। ਗਾਜਰਾਂ ਆਪਾਂ ਧੋ ਸਮਾਰ ਕੇ ਕੱਢ ਲਈਆਂ ਪਾਣੀ ਵਿੱਚ। ਆਪਾਂ ਆਲੂ ਨਹੀਂ ਪਾਵਾਂਗੇ, ਨਾ ਆਪਾਂ ਪੇਠੇ 'ਚ ਆਲੂ ਪਾਵਾਂਗੇ ਤੇ ਨਾ ਹੀ ਆਪਾਂ ਗਾਜਰਾਂ 'ਚ ਪਾਵਾਂਗੇ ਆਲੂ। ਇਹ ਆਪਾਂ ਗਾਜਰਾਂ ਕੱਟ ਲਈਆਂ ਤੇ ਇੱਧਰ ਪਿਆਜ਼ ਤੇ ਲਸਣ ਛਿੱਲਿਆ ਪਿਆ ਦੋਨਾਂ ਸਬਜ਼ੀਆਂ ਵਾਸਤੇ। ਮੇਥੇ ਹੈਗੇ ਬੀਬੀ? ਮੇਥੇ ਹੋਣਗੇ? ਦਹੀਂ ਮਾੜੇ ਜਿਹੇ ਪਵਾ ਦੇ। ਆਪਾਂ ਜੀਰਾ ਪਾਤਾ ਤੇ ਲਸਣ ਪਾਤਾ। ਪੇਠੇ ਦੀ ਸਬਜ਼ੀ ਦਾ ਆਪਾਂ ਤੜਕਾ ਤਿਆਰ ਕਰ ਲਿਆ। ਵਿੱਚ ਹੀ ਆਪਾਂ ਪਾਤੇ ਪਿਆਜ਼। ਆਪਾਂ ਪੇਠੇ ਦੀ ਸਬਜ਼ੀ ਦੇ ਵਿੱਚ ਥੋੜੇ ਜਿਹੇ ਮੇਥੇ ਪਾ ਦਿਆਂਗੇ, ਕਿਉਂਕਿ ਬਾਦੀ ਤੋਂ ਵਧੀਆ ਰਹਿੰਦੇ ਮੇਥੇ। ਪੇਠੇ ਦਾ ਆਪਾਂ ਛਿਲਕਾ ਨਹੀਂ ਲਾਇਆ ਤੇ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਪੇਠਾ, ਕਿਉਂਕਿ ਫਿਰ ਪਾਣੀ ਜਿਹਾ ਛੱਡ ਜਾਂਦਾ। ਇੱਧਰ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਨੂੰ ਇਸ ਤਰ੍ਹਾਂ ਬਣਾਵਾਂਗੇ ਬਗੈਰ ਤੜਕੇ ਤੋਂ।
ਸ਼ਿਮਲਾ ਮਿਰਚ ਦੀ ਸਬਜ਼ੀ ਆਪਾਂ ਬਗੈਰ ਤੜਕੇ ਤੋਂ ਪਾਵਾਂਗੇ ਤੇ ਉਹ ਸਬਜ਼ੀ ਆਪਾਂ ਤੜਕੇ ਵਾਲੀ ਬਣਾਈ ਹੈ ਬਗੈਰ ਤੜਕੇ ਤੋਂ। ਇਹਦੇ ਵਿੱਚ ਪਾਣੀ ਪਾਤਾ ਆਪਾਂ ਰਿੱਝਣ ਵਾਸਤੇ ਸਬਜ਼ੀ ਨੂੰ, ਤੇ ਵਿੱਚ ਪਾ ਦਿਆਂਗੇ ਹਲਦੀ। ਹਾਂ ਹਾਂ, ਲੂਣ ਤੇ ਮਿਰਚ। ਥੋੜੀ ਜਿਹੀ ਪਾਵਾਂਗੇ ਅਜਵਾਇਣ। ਲੈ ਪੁੱਤ ਨੂੰ ਕੱਟ ਕੇ ਦਿੱਤੀ ਸਮਾਨ। ਤੇ ਆ ਗਈ, ਤੇ ਆ ਗਈ, ਤੇ ਆ ਗਈ। ਇਹ ਚ ਪਾਵਾਂਗੇ ਜੀ ਆਪਾਂ ਅਜਵਾਇਣ ਗਾਜਰਾਂ ਦੀ ਸਬਜ਼ੀ 'ਚ। ਇੰਨੀ ਕੁ ਅਜਵਾਇਣ ਪਾਵਾਂਗੇ ਆਪਾਂ। ਤੇ ਆਪਾਂ ਹੁਣ ਪਾ ਦਿਆਂਗੇ ਦੇਸੀ ਘਿਓ ਇਹਦੇ ਵਿੱਚ। ਇਸ ਤਰ੍ਹਾਂ ਸਬਜ਼ੀ ਬਣਾ ਕੇ ਬਗੈਰ ਤੜਕੇ ਤੋਂ ਹੈਲਥ ਵਾਸਤੇ ਬਹੁਤ ਚੰਗੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਹੀ ਪਕਾਵਾਂਗੇ।
ਕੜਛੀ ਕੱਢ ਕੇ ਆਪਾਂ ਢੱਕਣ ਦੇ ਤਾ ਉੱਪਰ। ਤੇ ਇੱਧਰ ਇਹਦੇ ਵਿੱਚ ਆਪਾਂ, ਸੌਰੀ, ਗਾਜਰਾਂ 'ਚ ਮੈਂ ਪਿਆਜ਼ ਤੇ ਲਸਣ ਪਾਉਣਾ ਭੁੱਲ ਗਈ ਸੀ, ਤੇ ਆਪਾਂ ਉਹ ਵੀ ਪਾ ਦਿਆਂਗੇ। ਤੜਕਾ ਲਗਾਉਣਾ ਨਹੀਂ ਸਬਜ਼ੀ ਨੂੰ, ਆਪਾਂ ਇਸ ਤਰ੍ਹਾਂ ਹੀ ਬਣਾਉਣਾ, ਇਹਦੇ 'ਚ ਤੜਕਾ ਨਹੀਂ ਲਗਾਉਣਾ। ਤੁਸੀਂ ਬਣਾ ਕੇ ਦੇਖੋ ਇਸ ਤਰ੍ਹਾਂ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਅਸੀਂ ਕੱਦੂ ਦੀ ਦਾਲ ਤੇ ਧੋਈ ਮੂੰਗੀ ਮਸਰੀ ਦੀ ਬਣਾਉਣੇ ਬਗੈਰ ਤੜਕੇ ਤੋਂ, ਬਹੁਤ ਵਧੀਆ ਦਾਲ ਬਣਦੀ ਹੈ। ਆਪਾਂ ਢੱਕ ਦਿਆਂਗੇ ਸਬਜ਼ੀ ਨੂੰ। ਤੇ ਹੁਣ ਆਪਾਂ ਪਾ ਦਿਆਂਗੇ ਇੱਧਰ ਪੇਠੇ ਦੀ ਸਬਜ਼ੀ ਵਿੱਚ ਨਮਕ, ਸੌਰੀ, ਹਲਦੀ ਤੇ ਮਿਰਚ ਆਪਣੇ ਕੋਲ ਘੱਟ ਆ, ਮੈਂ ਮਿਰਚ ਹੋਰ ਕੱਢਦੀ ਹਾਂ ਜੀ ਡੱਬੀ ਦੇ ਵਿੱਚੋਂ। ਮਿਰਚਾਂ ਖੋਲੀਆਂ ਹੋਈਆਂ ਹੈਗੀਆਂ ਬੀਬੀ? ਖੋਲੀ ਹੋਈ ਮਿਰਚ ਹੈਗੀ ਆ? ਕਿੱਥੇ ਨੇ? ਇੱਕ ਤਾਂ ਮੈਨੂੰ ਚੀਜ਼ ਨਹੀਂ ਕੋਈ ਇੱਥੇ ਆਉਂਦੀ। ਨਾ, ਦੇਖ ਕੇ ਦਿਓ ਮਾੜਾ ਜਿਹਾ। ਮਿਰਚ ਦੇਖ ਕੇ ਨਹੀਂ। ਖੋਲ ਲਈ ਇਹ ਤਾਂ ਮੈਂ। ਮਿਰਚ ਨਹੀਂ ਬੀਬੀ, ਕਿੱਥੇ ਆ? ਦੇਖ ਕੇ ਦੇ ਦੇ ਮੈਨੂੰ ਸਾਰੇ ਖੋਲ, ਮੇਰੀ ਵੀਡੀਓ ਚੱਲੀ ਜਾਂਦੀ।
ਕੋਈ ਨਾ, ਤੂੰ ਦੇਖ ਕੇ ਦੇ ਜਾਈਂ, ਮੇਰਾ ਤਾਂ ਵੀਡੀਓ ਕਰਦੀ ਹੈ। ਮੈਂ ਇੱਥੇ ਆਈ, ਮੈਨੂੰ ਰੱਖਿਆ ਹੋਇਆ ਸਮਾਨ ਕਿਸੇ ਇੱਥੇ ਹੁੰਦਾ ਨਹੀਂ ਆਪਾਂ ਨੂੰ। ਕਿੱਥੇ?
ਆ ਦੇਖ ਇੱਥੇ।
ਉਸੇ ਮੈਂ ਥੱਲੇ ਦੇਖ।
ਕਿਉਂ ਕਰੀ ਜਾਂਦੀ?
ਮੈਂ ਥੱਲੇ ਮਾਰੀ ਨਹੀਂ ਹੱਥ ਨਾਲ।
ਮਿਰਚਾਂ ਕਹਿੰਦੀਆਂ?
ਹਾਂ ਹਾਂ, ਮਿਰਚ।
ਮੇਥੇ ਆ ਕੇ।
ਮਿਰਚ ਤਾਂ ਪਾ ਦੇ।
ਆਹ ਦੇਖ ਕਿੰਨੇ ਪਏ ਮੇਥੇ।
ਨਹੀਂ, ਤੁਹਾਡੀ ਸਬਜ਼ੀ 'ਚ ਤਾਂ ਜਵੈਣ ਪਾਈ ਆ।
ਥੋੜੀ ਜਿਹੀ ਜਵੈਣ ਪਾਉ। ਲਿਆ ਕੇ ਹਲਦੀ ਤੇ ਮਿਰਚਾਂ।
ਇੱਧਰ ਪੇਠੇ 'ਚ ਮਿਰਚਾਂ ਪਾਈਆਂ ਨੇ।
ਮਿਰਚਾਂ?
ਹੂੰ ਹੂੰ।
ਹਲਦੀ ਤੇ ਮਿਰਚਾਂ ਵੀ। ਇੱਥੇ ਥੋੜੀ।
ਆਹ ਆਪਾਂ ਪਾਤੀ ਲਾਲ ਮਿਰਚ। ਕਿਸੇ ਦਾ ਰੱਖਿਆ ਸਮਾਨ ਨਹੀਂ ਥਿਆਉਂਦਾ ਹੈਗਾ। ਲਓ ਜੀ, ਹੁਣ ਪਾ ਦਿਆਂਗੇ ਆਪਾਂ ਪੇਠਾ ਇਹਦੇ ਵਿੱਚ। ਇਹ 'ਚ ਆਪਾਂ ਪਾਣੀ ਨਹੀਂ ਪਾਉਂਦੇ, ਇਸ ਤਰ੍ਹਾਂ ਹੀ ਸਿਮ ਤੇ ਪਕਾਵਾਂਗੇ ਆਪਾਂ ਪੇਠੇ ਨੂੰ। ਇਹਨੂੰ ਆਪਾਂ ਸਿਮ ਤੇ ਪਕਾਵਾਂਗੇ, ਕਿਉਂਕਿ ਪੇਠੇ ਵਿੱਚੋਂ ਪਾਣੀ ਆਪ ਹੀ ਬਹੁਤ ਨਿਕਲ ਆਉਂਦਾ। ਤੇ ਹੁਣ ਆਪਾਂ ਮਿਰਚਾਂ ਡੱਬੇ 'ਚ ਥੋੜ੍ਹੀ ਜਿਹੀ ਮਿਰਚਾਂ ਕੱਢ ਲਾਂਗੇ, ਨਾਲ ਇਹਦੇ ਵਿੱਚ ਪਾ ਦੇਣੀ ਮੈਂ ਮਿਰਚ। ਲਓ ਜੀ, ਜਿੰਨਾ ਕੁ ਆਪਾਂ ਤੋਂ ਕੰਮ ਹੁੰਦਾ, ਤੁਹਾਨੂੰ ਕਰਕੇ ਦਿਖਾਉਣੇ। ਤੇ ਅੱਜ ਮੈਂ ਸਬਜ਼ੀ ਆਪ ਬਣਾਈ ਆ। ਇੱਕ ਦਿਨ ਮੈਂ ਸਬਜ਼ੀ ਬਣਾਈ, ਕਿਸੇ ਨੇ ਆਉਣਾ ਸੀ ਆਪਣੇ ਘਰ, ਤਾਂ ਉਸ ਦਿਨ ਮੇਰਾ ਬੇਟਾ ਕਹਿੰਦਾ, "ਅੱਜ ਤੁਸੀਂ ਮੰਮੀ ਸਬਜ਼ੀ ਬਣਾਤੀ, ਪਹਿਲਾਂ ਤੁਸੀਂ ਬਣਾਉਂਦੇ ਨਹੀਂ ਹੈਗੇ।" ਮੈਂ ਕਿਹਾ, "ਚਲੋ ਅੱਜ ਰਾਤ।" ਉਹ ਕਹਿੰਦਾ, "ਮੈਂ ਪੇਠਾ ਖਾਣਾ।" ਫਿਰ ਮੈਂ ਕਿਹਾ, ਮੈਂ ਸਬਜ਼ੀ ਬਣਾ ਕੇ ਦਿੰਦੀ ਹਾਂ। ਲਿਫਾਫੇ 'ਚ ਆਪਾਂ ਮਿਰਚ ਕੱਢ ਲਾਂਗੇ।
ਕੁਛ ਆਪਾਂ ਡੱਬੀਆਂ 'ਚ ਪਾ ਦਾਂਗੇ। ਲਓ ਜੀ, ਨਾਲ ਲਿਫਾਫੇ ਵਿਹਲੇ ਹੋ ਜਾਣਗੇ ਤੇ ਮੈਂ ਆਪਾਂ ਲੂਣਦਾਨੀ 'ਚ ਸਮਾਨ ਧਰਤਾ ਖੜੇ ਖੜੇ ਨੇ। ਆਹ ਹਲਦੀ ਵਾਲੀ 'ਚ ਆਪਾਂ ਹਲਦੀ ਪਾ ਦਿਆਂਗੇ। ਸਮਾਨ ਸੰਭਾਲਣਾ ਵੀ ਜ਼ਰੂਰੀ ਹੈ। ਲਓ ਜੀ, ਆਪਾਂ ਲੂਣ ਮਿਰਚ ਪਾ ਲਿਆ ਇਹਦੇ ਵਿੱਚ। ਇਹ ਥੱਲੇ ਮੈਂ ਕਾਗਜ਼ ਰੱਖ ਦਿੰਦੀ ਹਾਂ ਡਬਲ ਕਰਕੇ, ਤਾਂ ਕਿ ਆਪਣਾ ਲੂਣਦਾਨੀ ਹੇਠਾਂ ਤੋਂ ਨਾ ਖਰਾਬ ਹੋਵੇ ਬਾਹਲੀ। ਦੇਖੋ ਜੀ, ਆਹ ਆਪਣੀ ਪੇਠੇ ਦੀ ਸਬਜ਼ੀ ਹੈ ਤੇ ਇੱਧਰ ਆਪਣੀ ਗਾਜਰਾਂ ਦੀ ਸਬਜ਼ੀ ਬਗੈਰ ਤੜਕੇ ਤੋਂ ਬਣ ਰਹੀ ਹੈ। ਲਓ ਜੀ, ਆਪਾਂ ਸਬਜ਼ੀਆਂ ਧਰਤੀਆਂ ਦੋਨੇ ਤੇ ਹੁਣ ਚੱਲਦੇ ਆਪਾਂ ਬਾਹਰੇ, ਤੁਹਾਨੂੰ ਬਾਹਰਲਾ ਵਿਊ ਦਿਖਾਉਣੇ ਆ। ਆਹ ਆਪਾਂ ਤੋਰੀਆਂ ਤੋੜੀਆਂ ਨੇ, ਕੰਮ ਆਈ ਨੂੰ ਦੇ ਦਿਆਂਗੇ ਜੇ ਨਹੀਂ ਅਸੀਂ ਧਰਨੀਆਂ ਹੋਣਗੀਆਂ। ਆ ਕੈਪੀ ਬੈਠੀ ਆ ਤੇ ਇੱਧਰ ਹਰਿਆਵਲ ਦਿਖਾ ਦਈਏ ਤੁਹਾਨੂੰ ਸਾਰੀ।
ਤੇ ਸਵੇਰ ਦੇ 10 ਵੱਜ ਗਿਆ, ਆਪਣੇ ਇੱਧਰ ਕੱਪੜੇ ਧੋਤੇ ਪਏ ਨੇ, ਉਹ ਮਿਰਚਾਂ ਪਈਆਂ ਨੇ ਸੁੱਕਣੀਆਂ ਪਾਈਆਂ। ਤੇ ਦੁਪਹਿਰ ਖਿੜੀ ਖਿੜੀ ਪਈ ਹੈ ਵਧੀਆ ਫੁੱਲ। ਦੇਖੋ ਕਿੱਡਾ ਸੱਤਾ ਲੱਗਿਆ ਪਿਆ ਭਰਿੰਡਾਂ ਦਾ, ਸੱਤੇ ਤੋਂ ਸਾਰੀਆਂ ਉੱਠ ਖੜੀਆਂ। ਉਹ ਦੇਖੋ ਤੋਰੀਆਂ ਹਜੇ ਵੀ ਲੱਗੀਆਂ ਪਈਆਂ ਨੇ, ਤਾਂ ਲਾਹੀਆਂ ਨਹੀਂ ਜਾਂਦੀਆਂ। ਤੋਰੀਆਂ ਜਦੋਂ ਲੱਗਦੀਆਂ ਨੇ ਫਿਰ ਉੱਚੀਆਂ ਹੀ ਲੱਗਦੀਆਂ ਨੇ, ਲਾਹੁਣੀਆਂ ਔਖੀਆਂ ਨੇ ਬਹੁਤ। ਲਓ ਜੀ, ਆਪਾਂ ਛੋਟਾ ਜਿਹਾ ਬਲੌਗ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਸਾਡੇ ਬਲੌਗ ਨੂੰ ਦੇਖੋਗੇ ਤੇ ਵਧੀਆ ਵਧੀਆ ਕਰੋਗੇ ਕਮੈਂਟ ਤੇ ਆਪਣੀ ਵੀਡੀਓ ਤੇ ਜ਼ਰੂਰ ਆਉਣਾ। ਤੇ ਜਿੰਨੀ ਕੁ ਮੈਥੋਂ ਬਣਦੀ ਹੈ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਤੇ ਬਾਹਲਾ ਕੰਮ ਆਪਾਂ ਨਹੀਂ ਕਰਨਾ, ਆਪਾਂ ਹਲਕਾ ਫੁਲਕੀ ਕੰਮ ਕਰਨਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਬਲੌਗ ਬਣਾਉਣੇ ਆ, ਜ਼ਰੂਰ ਸਾਰਿਆਂ ਨੇ ਕਬੂਲ ਕਰਨਾ, ਆਪਣੇ ਬਲੌਗ ਨੂੰ ਫੁੱਲ ਵਾਚ ਦੇਖਣਾ। ਜੋ ਵੀ ਭੈਣ ਭਾਈ ਆਪਣੇ ਨਾਲ ਪੁਰਾਣੇ ਜੁੜੇ ਹੋਏ ਆ, ਉਹ ਵੀ ਵੀਡੀਓ ਨੂੰ ਫੁੱਲ ਕਰਨ, ਵਾਚ ਕਰਨ। ਜੋ ਆਪਣੇ ਨਾਲ ਨਵੇਂ ਜੁੜੇ ਆ, ਉਹ ਵੀ ਵੀਡੀਓ ਨੂੰ ਫੁੱਲ ਵਾਚ ਕਰਨ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੇ ਇੱਧਰ ਗੁਆਂਢੀਆਂ ਦੇ ਚੱਲਦਾ ਸੀ ਡੈਕ, ਮੈਂ ਕਿਹਾ ਕਿਤੇ ਕਾਪੀਰਾਈਟ ਨਾ ਆਏ, ਮੈਂ ਫੋਨ ਚੱਕ ਲਿਆ ਕੋਲ ਆਪਦੇ। ਕਈ ਵਾਰ ਪਤਾ ਨਹੀਂ ਹੁੰਦਾ, ਆਵਾਜ਼ ਵਿੱਚ ਆ ਜਾਂਦੀ ਹੈਗੀ। ਜਦੋਂ ਮੈਂ ਬਾਹਰੋਂ ਇਹ ਆ ਕੇ ਵੀਡੀਓ ਬਣਾਉਣੀ ਆ ਤਾਂ ਥੋੜ੍ਹੀ ਜਿਹੀ ਪਰੇਸ਼ਾਨੀ ਆ ਜਾਂਦੀ ਹੈ, ਕਿਸੇ ਨਾ ਕਿਸੇ ਦੇ ਚੱਲਦੇ ਹੁੰਦੇ ਆ ਗਾਣੇ ਵਜਾਣੇ। ਤੇ ਆਪਾਂ ਹੁਣ ਕਰਦੇ ਹਾਂ ਵੀਡੀਓ the and ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, take care. ਲੱਗਦਾ ਡਿੱਕ ਦੀ ਆਵਾਜ਼ ਉੱਚੀ ਹੋ ਗਈ ਹੁਣ। ਧੰਨਵਾਦ ਜੀ ਸਾਰਿਆਂ ਦਾ, thank you ਸਾਰਿਆਂ ਦਾ ਜੋ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਆ। ਬਹੁਤ ਬਹੁਤ thank you, ਧੰਨਵਾਦ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।